ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਪਵਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ Saggu vlogs ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਦਿਨ ਵੀਰਵਾਰ ਤੇ ਤਰੀਕ ਹੈਗੀ ਹੈ 4 ਤੇ ਸਵੇਰ ਦੇ 7:45 ਦਾ ਟਾਈਮ ਹੈਗਾ ਤੇ ਹਲਕੀ ਹਲਕੀ ਬਾਰਿਸ਼ ਹੋ ਰਹੀ ਸੀਗੀ। ਸਵੇਰ ਦੀ ਹੋਈ ਜਾਂਦੀ 4 ਵਜੇ ਦੀ ਬਾਰਿਸ਼ ਤਾਂ। ਤੇ ਅਰਮਾਨ ਆਪਣੀ ਪੜ੍ਹਾਈ ਕਰ ਰਿਹਾ ਸੀ ਤੇ ਪ੍ਰਭ ਆਪਣੇ ਪਾਪਾ ਦੇ ਸਿਰ ਤੇ ਤੇਲ ਲਾ ਰਹੀ ਸੀ ਇੱਥੇ, ਤੇ ਮੈਂ ਸਬਜ਼ੀ ਸੁਬਜ਼ੀ ਬਣਾ ਲਈ ਸੀ ਤੇ ਆਟਾ ਗੁੰਨ ਲਿਆ ਸੀਗਾ ਤੇ ਇੱਥੇ ਮੈਂ ਰੋਟੀ ਲੱਗ ਗਈ ਹਾਂ। ਹੁਣ 2-3 ਦਿਨ ਹੋ ਗਿਆ, ਸਵੇਰੇ 3:30 4 ਵਜੇ ਬਸ ਬਾਰਿਸ਼ ਸ਼ੁਰੂ ਹੋ ਜਾਂਦੀ ਹਲਕੀ ਹਲਕੀ, ਤੇ ਉਸ ਟਾਈਮ 'ਤੇ ਫਿਰ ਨੀਂਦ ਵੀ ਉਹ ਹੋ ਜਾਂਦੀ ਹੈ, ਨਾ ਤਾਂ ਕੋਈ ਕੰਮ ਹੀ ਹੁੰਦਾ। ਨਹੀਂ ਤਾਂ 4 ਵਜੇ ਚਲੋ ਬੰਦਾ ਉੱਠ ਕੇ ਕੋਈ ਕੰਮ ਕਰ ਲੇ, ਨਾ ਤਾਂ ਕੋਈ ਝਾੜੂ ਪੋਚੇ ਦਾ ਕੰਮ ਹੁੰਦਾ, ਨਾ ਕੋਈ ਕੱਪੜਿਆਂ ਦਾ ਬਾਰਿਸ਼ ਦੇ ਵਿੱਚ। ਜੇ ਤਾਂ ਖੁੱਲ੍ਹ ਕੇ ਜੇ ਮੀਂਹ ਪੈ ਜੇ ਤਾਂ ਮਾੜੀ ਮੋਟੀ ਠੰਡ ਵੀ ਹੋ ਜੇ। ਹੁਣ ਬਾਹਰ ਤਾਂ ਚਲੋ ਠੰਡਾ ਹਵਾ ਚੱਲਦੀ ਹੈਗੀ, ਹਲਕੀ ਹਲਕੀ ਬਾਰਿਸ਼ ਨਾਲ ਵੀ ਮੌਸਮ ਠੰਡਾ, ਪਰ ਅੰਦਰ ਗਰਮੈਸ਼ ਬਹੁਤ ਜ਼ਿਆਦਾ ਲੱਗਦੀ ਹੈਗੀ। ਲਓ ਜੀ, ਇੱਥੇ ਮੈਂ ਰੋਟੀ ਬਣਾ ਰਹੀ ਸੀਗੀ ਤੇ ਸਬਜ਼ੀ ਸੁਬਜ਼ੀ ਬਣੀ ਪਈ ਸੀ ਆਪਣੀ ਤੇ ਬਣਾ ਲਈ ਸੀ ਮੈਂ ਸਵੇਰੇ। ਦੁੱਧ ਵੀ ਗਰਮ ਕਰ ਲਿਆ ਸੀ, ਅਰਮਾਨ ਦੁੱਧ ਲਿਆਇਆ ਸੀਗਾ, ਵੇਚਦੀ ਰੁਕ ਗਿਆ ਸੀ। ਇਹ ਦੁਬਾਰੇ ਸ਼ੁਰੂ ਹੋ ਗਈ ਹੈ ਕਿਣ ਮਿਣ ਜੀ। ਵੈਸੇ ਵੇਚਦੀ ਰੁਕ ਗਿਆ ਸੀ ਪਹਿਲਾਂ, 4 ਕੁ ਵਜੇ ਸੀਗਾ ਮੀਂਹ, ਉਹ ਤਾਂ ਥੋੜ੍ਹਾ ਜਿਹਾ ਤੇਜ਼ ਸੀਗਾ ਤੇ ਪਰ ਹੁਣ ਤਾਂ ਹਲਕੀ ਹਲਕੀ ਹੋ ਰਹੀ ਸੀ ਬਾਰਿਸ਼। ਲਓ ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਕਰਦੇ ਹਾਂ ਝਾੜੂ ਪੋਚੇ ਦਾ ਕੰਮ, ਕੱਪੜਿਆਂ ਦਾ। ਕਿਣ ਮਿਣ ਦੇ ਨਾਲ ਤਾਂ ਹੋਰ ਵੀ ਐਂ ਲੱਗਦਾ ਵੀ ਗਰਮੈਸ਼ ਜ਼ਿਆਦਾ ਹੁੰਦੀ ਹੈਗੀ। ਜਦੋਂ ਬਾਹਰ ਨਿਕਲਦੇ ਹਾਂ ਅੰਦਰੋਂ ਕਿਚਨ ਦੇ ਵਿੱਚੋਂ ਜਾਂ ਕੋਈ, ਉਦੋਂ ਤਾਂ ਐਂ ਲੱਗਦਾ ਬਾਹਰ ਠੰਡਾ ਠੰਡਾ ਮੌਸਮ ਪਤੇ, ਪਰ ਜਦੋਂ ਅੰਦਰ ਆਉਂਦੇ ਹਾਂ ਰੂਮ ਦੇ ਵਿੱਚ ਜਾਂ ਕਿਚਨ ਦੇ ਵਿੱਚ, ਉਦੋਂ ਬਹੁਤ ਜ਼ਿਆਦਾ ਗਰਮੈਸ਼ ਆਉਂਦੀ ਹੈਗੀ। ਲਓ ਜੀ, ਹੁਣ ਮੈਂ ਰੋਟੀ ਬਣਾ ਲਈ ਆ ਤੇ ਪਾ ਕੇ ਫੜਾ ਦਿੰਦੇ ਹਾਂ। ਟਿਫਨ ਟੁਫਨ ਪਾ ਕੇ ਰੱਖ ਦਾਂਗੇ, ਵੈਸੇ ਜਾਣਗੇ ਤਾਂ ਇਹ ਬਾਅਦ ਦੇ ਵਿੱਚ ਹੀ ਜਦੋਂ ਹੁਣ ਮੀਂਹ ਹਟੂਗਾ, ਪਰ ਮੈਂ ਰੋਟੀ ਬਣਾ ਕੇ ਰੱਖ ਦੂੰਗੀ ਟਿਫਨ, ਮੇਰੀ ਟੈਨਸ਼ਨ ਖਤਮ ਹੋ ਜੂਗੀ। ਜਦੋਂ ਇਹਨਾਂ ਨੇ ਜਾਣਾ ਹੋਇਆ, ਬਾਰਿਸ਼ ਹਟ ਗਈ ਤਾਂ ਇਹ ਚਲੇ ਜਾਣਗੇ। ਹੁਣ ਰੋਟੀ ਪਾ ਕੇ ਫੜਾ ਦਿੰਦੇ ਹਾਂ, ਉਸ ਤੋਂ ਬਾਅਦ ਸਾਫ਼ ਸਫਾਈ ਕਿਚਨ ਤੋਂ ਹੀ ਸ਼ੁਰੂ ਕਰਾਂਗੇ। ਪਹਿਲਾਂ ਲੱਸੀ ਬਣਾ ਕੇ ਰੱਖ ਲਈ ਸੀ ਮੈਂ। 2-3 ਦਿਨ ਹੀ ਹੋ ਗਿਆ ਵਾ ਹਲਕੀ ਹਲਕੀ ਬਾਰਿਸ਼ ਹੁੰਦੀ ਨੂੰ। ਲਓ ਜੀ, ਰੋਟੀ ਫੜਾਉਣੀ ਆ ਮੈਂ। ਉਸ ਤੋਂ ਬਾਅਦ ਰੋਟੀ ਪਾਣੀ ਖਾ ਲਿਆ ਸੀਗਾ ਤੇ ਖਲਿਆਰਾ ਸਾਰਾ ਕਿਚਨ ਦਾ ਉਵੇਂ ਪਿਆ ਸੀਗਾ ਮੈਂ, ਤੇ ਇੱਥੇ ਮੈਂ ਬਰਤਨ ਚੱਕਤੇ ਸੀਗੇ ਸਾਰੇ ਤੇ ਗੈਸ ਸਾਫ਼ ਕਰ ਰਹੀ ਸੀਗੀ। ਪਹਿਲਾਂ ਸਾਬਣ ਵਾਲਾ ਕੱਪੜਾ ਮਾਰੂੰਗੀ ਉਸ 'ਤੇ ਤੇ ਉਸ ਤੋਂ ਬਾਅਦ ਸਾਫ਼ ਕੱਪੜੇ ਨਾਲ ਸਾਫ਼ ਕਰ ਦੂੰਗੀ। ਤੇ ਸਾਰੀ ਸੈਲਫ 'ਤੇ ਵੀ ਤੇ ਟਾਈਲਾਂ 'ਤੇ ਵੀ ਸਾਰੇ ਮੈਂ ਪਹਿਲਾਂ ਸਾਬਣ ਵਾਲਾ ਕੱਪੜਾ ਮਾਰ ਕੇ ਤੇ ਉਸ ਤੋਂ ਬਾਅਦ ਫਿਰ ਸਾਫ਼ ਕੱਪੜੇ ਨਾਲ ਸਾਫ਼ ਕਰ ਦੂੰਗੀ।
ਤੇ ਇੱਥੇ ਆਲੂ ਪਿਆਜ਼ ਵਾਲੀ ਬਾਸਕਟ ਵੀ ਮੈਂ ਧੋਤੀ ਸੀਗੀ ਤੇ ਉਸ ਨੂੰ ਵੀ ਹੁਣ ਸੈੱਟ ਕਰਕੇ ਰੱਖ ਦਿੰਦੇ ਹੈਗੇ। ਤੇ ਆਲੂ ਪਿਆਜ਼ ਮੈਂ ਇੱਕ ਛੋਟੀ ਬਾਸਕਟ ਦੇ ਵਿੱਚ ਕੱਢ ਕੇ ਰੱਖ ਲਏ ਸੀਗੇ, ਥੋੜ੍ਹੇ ਹੀ ਸੀਗੇ ਬਸ, ਦੋ ਤਿੰਨ ਵਾਰੀ ਪਹਿਲਾਂ ਹੀ ਊਂ ਸਾਫ਼ ਕਰਤੀ ਸੀ। ਤੇ ਇੱਥੇ ਚਲੋ ਮੈਂ ਅੱਜ ਧੋ ਹੀ ਦੇਵਾਂ ਤੇ ਬਾਕੀ ਸਾਰਾ ਖਲਿਆਰਾ ਉਵੇਂ ਪਿਆ। ਤੇ ਆ ਬੈੱਡ ਦੇ ਵਿੱਚੋਂ ਕੁਛ ਸਮਾਨ ਕੱਢਿਆ ਤਾਂ ਕਰਕੇ ਚਾਦਰ ਇੰਨੀ ਖਿਲਰੀ ਵੀ ਸੀ, ਵੈਸੇ ਤਾਂ ਨਹੀਂ ਹੁੰਦੀ ਗੀ ਇੰਨੀ ਖਿਲਰੀ। ਤੇ ਦੋਨੇ ਬੈੱਡ ਸ਼ੀਟਾਂ ਆਪਾਂ ਸੈੱਟ ਕਰ ਲਈਆਂ ਸੀਗੀਆਂ ਰੂਮ ਦੀ। ਤੇ ਉਸ ਤੋਂ ਬਾਅਦ ਡਰਾਇੰਗ ਰੂਮ ਦੇ ਵਿੱਚ ਵੀ ਪੀੜਿਆਂ 'ਤੇ ਕੱਪੜਾ ਝਾੜ ਲਿਆ ਸੀਗਾ ਤੇ ਝਾੜੂ ਝੂੜੂ ਕੱਢ ਕੇ ਤੇ ਇੱਥੇ ਮੈਂ ਕੂੜਾ ਚੱਕ ਦੂੰਗੀ ਹੁਣ। ਉਸ ਤੋਂ ਬਾਅਦ ਥਾਂ ਧੋਊਂਗੀ ਫਿਰ। ਸਭ ਤੋਂ ਪਹਿਲਾਂ ਪਿਛਲਾ ਵਿਹੜਾ ਧੋਊਂਗੀ। ਇੱਥੇ ਬਾਰਿਸ਼ ਰੁਕ ਗਈ ਸੀਗੀ ਤੇ ਬੇਸ਼ੱਕ ਹਲਕੀ ਹਲਕੀ ਹੁੰਦੀ ਆ, ਪਰ ਉਹਦੇ ਨਾਲ ਵੀ ਰੇਤਾ ਮਿੱਟੀ ਜਿਹਾ ਹੁੰਦਾ, ਪੈਰਾਂ ਨੂੰ ਸਰਕ ਸਰਕ ਹੁੰਦਾ। ਇੱਥੇ ਮੈਂ ਕੂਲਰ 'ਤੇ ਵੀ ਪਾਣੀ ਮਾਰ ਦੂੰਗੀ, ਇਹਨੂੰ ਵੀ ਧੋ ਦੂੰਗੀ ਮਾੜਾ ਜਿਹਾ। ਕੂਲਰ ਸੈੱਟ ਕਰਕੇ ਲਾ ਦੂੰਗੀ ਵਿੰਡੋ ਦੇ ਵਿੱਚ ਇੱਥੇ, ਤੇ ਦਿਨੇ ਚਲਾਇਆ ਜਾਂਦਾ। ਫਿਰ ਥਾਂ ਧੋ ਕੇ ਤੇ ਉਸ ਤੋਂ ਬਾਅਦ ਬੱਚਿਆਂ ਦਾ ਵੀ ਟਾਈਮ ਹੋ ਰਿਹਾ ਨਾਲ ਦੀ ਨਾਲ। ਅੱਜ ਇੱਕ ਤਾਂ ਥੋੜ੍ਹਾ ਜਿਹਾ ਉੱਠਣ ਨੂੰ ਲੇਟ ਹੋ ਗਏ ਸੀ। ਸਵੇਰੇ 4 ਕੁ ਵਜੇ ਜਦੋਂ ਬਾਰਿਸ਼ ਆਈ ਆ, ਉਦੋਂ ਉੱਠ ਕੇ ਅੰਦਰ ਪਏ ਸੀਗੇ, ਵੈਸੇ ਤਾਂ ਬਾਹਰ ਪੈਂਦੇ ਹੁੰਦੇ ਪਿਛਲੇ ਵਿਹੜੇ 'ਚ। ਤੇ ਉਦੋਂ ਬਾਅਦ ਦੇ ਵਿੱਚ ਫਿਰ ਅੱਖ ਲੱਗ ਗਈ, ਪਹਿਲਾਂ ਨੀਂਦ ਨਹੀਂ ਆਈਗੀ ਤੇ ਮੁੜ ਕੇ ਅੱਖ ਲੱਗ ਗਈ ਤੇ 6:30 ਹੋ ਗਏ ਸੀ ਉੱਠਣ ਨੂੰ। ਇੱਥੇ ਮੈਂ ਪ੍ਰਭ ਦਾ ਸਿਰ ਵਾਹ ਰਹੀ ਹਾਂ। ਤੇ ਉਸ ਤੋਂ ਬਾਅਦ ਰੋਟੀ ਪਾਣੀ, ਦਾਲ ਚਾਵਲ ਮੰਗ ਰਹੇ ਸੀ ਬੱਚੇ ਅੱਜ, ਤੇ ਦਾਲ ਚਾਵਲ ਬਣਾ ਕੇ ਦੇਵਾਂਗੇ ਬੱਚਿਆਂ ਨੂੰ। ਵੈਸੇ ਟਿਫਨ ਪ੍ਰਭ ਕਹਿੰਦੀ ਅੱਜ ਨਹੀਂ ਲੈ ਕੇ ਜਾਣਾਗਾ ਤੇ ਘਰੇ ਹੀ ਖਾ ਕੇ ਜਾਣਗੇ। ਵੈਸੇ ਇਸ ਵੇਲੇ ਇਹਨਾਂ ਨੂੰ ਇੰਨੀ ਜ਼ਿਆਦਾ ਭੁੱਖ ਤਾਂ ਨਹੀਂ ਹੁੰਦੀ, ਪਰ ਐਂ ਹੁੰਦਾ ਆਪ ਨੂੰ ਫਿਰ ਵੀ ਚਲ ਬੇਸ਼ੱਕ ਥੋੜ੍ਹਾ ਜਿਹਾ ਖਾ ਜਾਣ ਵੀ ਫਿਰ ਗਰਮੈਸ਼ ਬੈਠ ਜਾਂਦੀ ਹੈ ਨਹੀਂ ਸਰੀਰ ਦੇ ਵਿੱਚ, ਜੇਕਰ ਨਹੀਂ ਖਾ ਕੇ ਜਾਂਦੇ ਤਾਂ, ਕਿਉਂਕਿ ਸ਼ਾਮ ਨੂੰ 5:30 ਵਜੇ ਆਉਣਗੇ, ਫਿਰ ਇੰਨੀ ਦੇਰ ਤਾਂ ਉਦੋਂ ਨੂੰ ਭੁੱਖ ਲੱਗੀ ਆਉਂਦੀ ਹੈਗੀ। ਪ੍ਰਭ ਦੀਆਂ ਗੁੱਤਾਂ ਕਰ ਦੂੰਗੀ ਮੈਂ ਤੇ ਉਸ ਤੋਂ ਬਾਅਦ ਫਿਰ ਮੂਹਰਲਾ ਵਿਹੜਾ ਧੋਵਾਂਗੇ ਤੇ ਕੱਪੜੇ ਧੋਵਾਂਗੇ। ਲਓ ਜੀ, ਪ੍ਰਭ ਦੀਆਂ ਗੁੱਤਾਂ ਵੀ ਹੋ ਗਈਆਂ ਹੁਣ, ਤੇ ਹੁਣ ਇਹਨਾਂ ਨੂੰ ਬਸ ਖਾਣਾ ਦੇ ਕੇ ਤੇ ਉਸ ਤੋਂ ਬਾਅਦ ਮੈਂ ਥਾਂ ਧੋਣ ਲੱਗ ਗਈ ਸੀਗੀ। ਮੂਹਰਲਾ ਵਿਹੜਾ ਲੈਟਰਿਨ ਬਾਥਰੂਮ ਧੋ ਕੇ ਤੇ ਧੋ ਦੂੰਗੀ ਸਾਰਾ, ਵਾਸ਼ ਬੇਸ਼ਨ ਵੀ ਧੋ ਦੂੰਗੀ। ਜਿੰਨਾ ਚਿਰ ਧੋ ਕੇ ਉਹਦੇ ਕਹਿੰਦਾ ਉਹ ਨਹੀਂ ਹੁੰਦਾ, ਸਾਫ਼ ਨਹੀਂ ਹੁੰਦਾ ਥਾਂ, ਆਪ ਨੂੰ ਵੀ ਓਨਾ ਚਿਰ ਐਂ ਲੱਗਿਆ ਰਹਿੰਦਾ, ਅਲਕਤ ਜਿਹੀ ਆਈ ਜਾਂਦੀ ਹੈਗੀ। ਇੱਕ ਵਾਰੀ ਸਾਰਾ ਰੇਤਾ ਜਿਹਾ ਨਿਕਲ ਜਾਂਦਾ ਤੇ ਵਧੀਆ ਲੱਗਦਾ ਧੋਤਾ ਵਾ ਥਾਂ ਤਾਂ। ਵੈਸੇ ਸਾਰਿਆਂ ਨੂੰ ਹੀ ਸਾਫ਼ ਸਫਾਈ ਨਾਲ ਹੀ ਚੰਗਾ ਲੱਗਦਾ ਸਾਰਾ, ਬੇਸ਼ੱਕ ਕਿ ਜਿੱਦਾਂ ਦਾ ਮਰਜ਼ੀ ਹੋਣ ਆਪਣੇ ਫਰਸ਼, ਪਰ ਜਿੰਨਾ ਚਿਰ ਸਾਫ਼ ਸਫਾਈ ਨਹੀਂ ਹੁੰਦੀ ਓਨਾ ਚਿਰ ਤਾਂ ਚੰਗਾ ਨਹੀਂ ਲੱਗਦਾ। ਬੱਚੇ ਹਜੇ ਇੱਥੇ ਸਕੂਲ ਗਏ ਨਹੀਂ ਸੀਗੇ, ਉਹਨਾਂ ਦਾ ਟਾਈਮ ਹੋਇਆ ਨਹੀਂ ਸੀ ਹਜੇ। ਲਓ ਜੀ, ਮੈਂ ਵਾਈਪਰ ਦੇ ਨਾਲ ਸਾਰਾ ਪਾਣੀ ਹੁਣ ਖਿੱਚ ਦੂੰਗੀ ਇੱਥੋਂ ਤੇ ਉਸ ਤੋਂ ਬਾਅਦ ਕੱਪੜੇ ਧੋ ਲੂੰਗੀ।
ਕੱਪੜੇ ਮੈਂ ਧੋ ਲਏ ਸੀ, ਇੱਥੇ ਡਰਾਈ ਕਰ ਰਹੀ ਸੀ ਮਸ਼ੀਨ ਦੇ ਵਿੱਚ। ਬੈਲਟ ਲਾ ਲਈ ਸੀ ਮੈਂ, ਕਿਉਂਕਿ ਜਦੋਂ ਜ਼ਿਆਦਾ ਥੋੜ੍ਹਾ ਜਿਹਾ ਕੰਮ ਪੋਚੇ ਪੂਚੇ ਵਾਲਾ, ਵੈਸੇ ਅੱਜ ਪੋਚਾ ਤਾਂ ਨਹੀਂ ਲਾਇਆ ਸੀ, ਥਾਂ ਧੋਤਾ ਸੀਗਾ ਅਤੇ ਢੂਈ ਦੁਖਣ ਲੱਗ ਜਾਂਦੀ ਇੰਨੇ ਨਾਲ ਹੀ। ਇੱਕ ਥੋੜ੍ਹਾ ਜਿਹਾ ਮੈਨੂੰ ਫੀਵਰ ਸੀਗਾ, ਪਰ ਇਸ ਟਾਈਮ 'ਤੇ ਮੈਨੂੰ ਬਿਲਕੁਲ ਨਹੀਂ ਪਤਾ ਲੱਗ ਰਿਹਾ ਸੀ ਸਰੀਰ ਨੂੰ ਵੀ ਮੈਨੂੰ ਫੀਵਰ ਹੈਗਾ। ਬਸ ਮੈਨੂੰ ਇੰਨਾ ਹੋ ਰਿਹਾ ਸੀ ਮੇਰੇ ਤੋਂ ਕੰਮ ਨਹੀਂ ਸੀ ਜਲਦੀ ਹੋ ਰਿਹਾ, ਵੀ ਮੈਨੂੰ ਐਂ ਲੱਗ ਰਿਹਾ ਸੀ ਵੀ ਕੀ ਗੱਲ ਆ ਵੀ ਅੱਜ ਮੈਂ ਇੰਨਾ ਲੇਟ ਹੋ ਰਿਹਾ, ਕੰਮ ਕਿਉਂ ਨਹੀਂ ਹੋ ਰਿਹਾ ਹੈਗਾ। ਇੱਥੇ ਬੱਚਿਆਂ ਦੇ ਬੂਟ ਧੋਣ ਵਾਲੇ ਸੀਗੇ ਦੋਨਾਂ ਦੇ, ਅਤੇ ਸਰਫ ਵਾਲਾ ਪਾਣੀ ਪਿਆ ਸੀ, ਮੈਂ ਮਸ਼ੀਨ ਦੇ ਵਿੱਚ ਹੀ ਧੋ ਦੂੰਗੀ ਬੂਟ ਵੀ। ਬਾਅਦ ਦੇ ਵਿੱਚ ਜਦੋਂ ਮੈਂ ਸ਼ਾਮ ਨੂੰ ਦੇਖਿਆ, ਮੈਂ ਕਿਹਾ ਵੀ ਹੱਡ ਪੈਰ ਇੰਨੇ ਕਾਹਤੋਂ ਦਰਦ ਕਰ ਰਹੇ ਹੈਗੇ, ਅਤੇ ਫੀਵਰ ਦੇਖਿਆ ਤਾਂ ਫੀਵਰ ਸੀਗਾ। ਲਓ ਜੀ, ਇੱਥੇ ਮੈਂ ਪੋਚਾ ਲਾਉਣ ਲੱਗ ਗਈ ਸੀ ਅਤੇ ਪਾਣੀ ਦੇ ਵਿੱਚ ਸਰਫ ਥੋੜ੍ਹਾ ਜਿਹਾ ਪਾ ਲਿਆ ਸੀ, ਸਿਰਕਾ, ਕਿਉਂਕਿ ਹੁਣ ਬਾਰਿਸ਼ ਦੇ ਮੌਸਮ ਦੇ ਵਿੱਚ ਸਾਫ਼ ਸਫਾਈ ਦਾ ਵੀ ਥੋੜ੍ਹਾ ਜਿਹਾ ਧਿਆਨ ਜ਼ਿਆਦਾ ਰੱਖਣਾ ਪੈਂਦਾ ਗਾ। ਥੋੜ੍ਹਾ ਜਿਹਾ ਬਾਰਿਸ਼ ਦੇ ਮੌਸਮ ਦੇ ਵਿੱਚ ਇਨਫੈਕਸ਼ਨ ਦਾ ਡਰ ਰਹਿੰਦਾ। ਲਓ ਜੀ, ਪੋਚਾ ਲਾ ਕੇ ਉਸ ਤੋਂ ਬਾਅਦ ਮੈਂ ਨਹਾ ਲਈ ਸੀਗੀ ਅਤੇ ਨਹਾ ਕੇ ਹੁਣ ਮੈਂ ਆਪਣਾ ਸਿਰ ਵਾਹ ਲੂੰਗੀ। ਫੇਸ 'ਤੇ ਤਾਂ ਸਿਰਫ ਮੈਂ ਇੱਕ ਐਲੋਵੇਰਾ ਜੈਲ ਲਗਾਉਣੀ, ਉਸ ਤੋਂ ਇਲਾਵਾ ਹੋਰ ਕੁਛ ਵੀ ਨਹੀਂ ਲਗਾਉਂਦੀ ਆਪਣੇ ਫੇਸ 'ਤੇ। ਲਓ ਜੀ, ਉਸ ਤੋਂ ਬਾਅਦ ਮੈਂ ਸਿਰ ਵਾਹ ਕੇ ਅਤੇ ਖਾਣਾ ਬਣਾ ਕੇ ਰੱਖ ਲਿਆ ਸੀਗਾ। ਜਦੋਂ ਬੱਚੇ ਗਏ ਸੀ, ਦਾਲ ਚਾਵਲ ਬਣਾਏ ਸੀਗੇ ਅਤੇ ਉਹ ਖਾਊਂਗੀ ਅਤੇ ਉਸ ਤੋਂ ਬਾਅਦ ਰੈਸਟ ਕਰੂੰਗੀ। ਵਿੰਡੋ ਮੇਰੀਆਂ ਖੋਲ੍ਹ ਕੇ ਰੱਖੀਆਂ ਹੋਈਆਂ ਸੀ ਇੱਥੇ, ਤਾਂ ਕਰਕੇ ਪਰਦੇ ਇੰਨੇ ਹਿੱਲ ਰਹੇ ਸੀਗੇ। ਬਾਹਰ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀਗੀ ਅਤੇ ਪਰ ਅੰਦਰ ਤਾਂ ਜੇ ਪਰਦੇ ਸਾਈਡ 'ਤੇ ਕਰਦੇ ਸੀ ਤਾਂ ਵੈਸੇ ਧੁੱਪ ਤਾਂ ਇੰਨੀ ਹੈ ਨਹੀਂ ਸੀ, ਪਰ ਫਿਰ ਵੀ ਐਂ ਗਰਮੈਸ਼ ਅੰਦਰ ਸੀਗੀ। ਲਓ ਜੀ, ਇੱਥੇ ਮੈਂ ਦਾਲ ਚਾਵਲ ਖਾਣ ਲੱਗ ਗਈ ਸੀਗੀ ਅਤੇ ਉਸ ਤੋਂ ਬਾਅਦ ਮੈਂ ਰੈਸਟ ਕਰੂੰਗੀ। ਅਤੇ ਆਪਾਂ ਆਪਣੀ ਅੱਜ ਦੀ ਵੀਡੀਓ the and we ਇੱਥੇ ਹੀ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵਧੀਆ ਲੱਗੀ ਆ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਆਪਣੇ ਚੈਨਲ Saggu vlogs ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।